Lok Sabha ਹਲਕਾ ਸੰਗਰੂਰ ਦੀ ਸਥਿਤੀ ਬਹੁਤ ਦਿਲਚਸਪ ਬਣ ਚੁੱਕੀ ਹੈ। ਇਸ ਸਮੇਂ ਆਮ ਆਦਮੀ ਪਾਰਟੀ ਦੇ ਲਈ ਇਹ ਵਕਾਰ ਦਾ ਮੁੱਦਾ ਬਣਿਆ ਹੋਇਆ ਹੈ। ਵਕਾਰ ਦਾ ਮੁੱਦਾ ਇਹ ਸਿਮਰਨਜੀਤ ਸਿੰਘ ਮਾਨ ਦੇ ਲਈ ਵੀ ਹੈ, ਕਿਉਂਕਿ ਪਿਛਲੀ ਜ਼ਿਮਨੀ ਚੋਣ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਜਿੱਤੀ ਸੀਗੀ, ਪਰ ਦੂਜੀਆਂ ਪਾਰਟੀਆਂ ਨੇ ਵੀ ਆਪਣੀਆਂ ਸਰਗਰਮੀਆਂ ਪੂਰੀ ਤਰੀਕੇ ਨਾਲ ਵਿੱਢੀਆਂ ਹੋਈਆਂ ਨੇ। ਇਸ ਸੰਬੰਧ ਵਿੱਚ ਅਸੀਂ ਸੀਨੀਅਰ ਪੱਤਰਕਾਰ ਦਰਸ਼ਨ ਸਿੰਘ ਚੌਹਾਨ ਉਹਨਾਂ ਨਾਲ ਗੱਲ ਕੀਤੀ ਹੈ। ਚੌਹਾਨ ਸਾਹਿਬ, ਤੁਹਾਡਾ ਸਵਾਗਤ ਹੈ।
ਧੰਨਵਾਦ ਜੀ।
ਚੌਹਾਨ ਸਾਹਿਬ, ਕਿਸ ਤਰੀਕੇ ਦੀਆਂ ਪ੍ਰਸਥਿਤੀਆਂ ਚੱਲ ਰਹੀਆਂ ਨੇ?
ਸਰ, ਇਸ ਸਮੇਂ ਲੋਕ ਸਭਾ ਹਲਕਾ ਸੰਗਰੂਰ ਦੀ ਜਿਹੜੀ ਚੋਣ ਹੈ, ਇਹ ਪੂਰਾ ਇੱਕ ਹੌਟ ਸੀਟ ਬਣਦੀ ਜਾ ਰਹੀ ਹੈ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਇਹਨੂੰ ਆਪਣੀ ਰਾਜਧਾਨੀ ਵੀ ਮੰਨਦੀ ਹੈ ਤੇ ਵਕਾਰ ਦਾ ਸਵਾਲ ਵੀ।
ਜੀ, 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 ਜੀ,
ਵਕਾਰ ਦਾ ਸਵਾਲ ਇਸ ਕਰਕੇ ਵੀ ਮੁੱਖ ਮੰਤਰੀ ਦਾ ਪਿੰਡ ਤੇ ਉਹਨਾਂ ਦਾ ਜਿਹੜਾ ਵਿਧਾਨ ਸਭਾ ਹਲਕਾ ਧੂਰੀ ਜੀ ਤੋਂ ਉਹ ਜਿੱਤ ਕੇ ਇਸ ਵੇਲੇ ਸੂਬੇ ਦੇ ਮੁੱਖ ਮੰਤਰੀ ਨੇ, ਉਹ ਵੀ ਇਸ ਵਿਧਾਨ ਸਭਾ ਹਲਕੇ 'ਚ ਆਉਂਦਾ, ਲੋਕ ਸਭਾ ਹਲਕੇ 'ਚ ਪੈਂਦਾ।
ਜੀ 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 ਜੀ,
ਇਸ ਕਰਕੇ ਆਮ ਆਦਮੀ ਪਾਰਟੀ ਕੋਈ ਕਸਰ ਨਹੀਂ ਛੱਡਣਾ ਚਾਹੁੰਦੀ ਇਹ ਸੀਟ ਜਿੱਤਣ ਲਈ।
ਠੀਕ ਹੈ।
ਮੁੱਖ ਮੰਤਰੀ ਅੱਜ ਤੋਂ ਕੁਝ ਦਿਨ ਪਹਿਲਾਂ ਬਰਨਾਲਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਤ ਹੇਅਰ ਜੀ ਦੀ ਚੋਣ ਕੰਪੇਨ ਨੂੰ ਸਿਖਰ ਤੇ ਪਹੁੰਚਾਉਣ ਲਈ ਰੈਲੀ ਤੇ ਰੋਡ ਸ਼ੋਅ ਕਰਕੇ ਗਏ ਹੈ।
ਜੀ,
ਛੇ ਮਈ ਨੂੰ ਸੁਨਾਮ ਦੇ ਵਿੱਚ ਵੀ ਰੋਡ ਸ਼ੋਅ ਕਰਨਾ ਮੁੱਖ ਮੰਤਰੀ ਹੋਰਾਂ ਨੇ।
ਠੀਕ ਹੈ।
ਉਹ ਤੋਂ ਲੱਗ ਰਿਹਾ ਹੈ ਬਈ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਜਿਹੜੀ ਪਿਛਲੀ ਲੰਘੀ ਬਾਈ ਦੇ ਵਿੱਚ ਜਿਹੜੀ ਲੋਕ ਸਭਾ ਦੀ ਉਪ ਚੋਣ ਹੋਈ ਸੀ, ਜਿਹਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤ ਗਏ ਸੀ, ਵੀ ਸ਼ਾਇਦ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਉਹ ਧੱਬਾ ਵੀ ਲਾਉਣਾ ਚਾਹੁੰਦੀ ਹੈ।
ਹਾਂਜੀ ਜੀ,
ਇਸ ਕਰਕੇ ਮਤਲਬ ਪੂਰੀ ਸਰਗਰਮੀ ਨਾਲ ਆਮ ਆਦਮੀ ਪਾਰਟੀ ਨੇ ਚੋਣ ਮੁਹਿੰਮ ਭੰਗਾਈ ਹੋਈ ਹੈ।
ਠੀਕ ਹੈ। ਇੱਕ ਤਾਂ ਧੱਬਾ ਹੋ ਗਿਆ।
ਹਾਂਜੀ,
ਇੱਕ ਚੌਹਾਨ ਸਾਹਿਬ, ਲੋਕਾਂ ਦੇ ਵਿੱਚ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਹੁਣ ਪ੍ਰਭਾਵ ਹੈ?
ਹਾਂ, ਲੋਕਾਂ ਦੇ ਵਿੱਚ ਇਹ ਹੈ ਜਿਹੜਾ ਮੁਲਾਜ਼ਮ ਤਬਕਾ, ਜੇ ਗੱਲ ਕੀਤੀ ਜਾਵੇ ਮੁਲਾਜ਼ਮ ਤਬਕੇ ਦੀ, ਚਾਹੇ ਉਹ ਨੌਕਰਸ਼ਾਹ ਨੇ ਜਿਹੜੇ ਮੌਜੂਦਾ ਨੌਕਰੀ ਕਰ ਰਹੇ ਨੇ, ਚਾਹੇ ਉਹ ਪੈਨਸ਼ਨਰ ਨੇ, ਚਾਹੇ ਉਹ ਕਿਸੇ ਵੀ ਮਹਿਕਮੇ ਦਾ ਹੈ, ਉਹਨਾਂ ਦੀ ਕਿਤੇ ਨਾ ਕਿਤੇ ਨਾਰਾਜ਼ਗੀ ਜ਼ਰੂਰ ਜਿਹੜੀ ਸੂਬੇ ਦੀ ਮੌਜੂਦਾ ਸਰਕਾਰ ਹੈ ਉਹਦੇ ਖਿਲਾਫ ਸਾਫ਼ ਦਿਖਾਈ ਦਿੰਦੀ ਹੈ, ਕਿਉਂਕਿ ਉਹ ਕਹਿੰਦਾ ਜਿਹੜੇ ਵਾਅਦੇ ਸਾਡੇ ਨਾਲ ਕੀਤੇ ਸੀ ਉਹ ਇਹਨਾਂ ਨੇ ਆਪਣੇ ਦੋ ਸਾਲ ਦੇ ਸਮੇਂ ਦੇ ਦੌਰਾਨ ਸਾਨੂੰ ਉਹ ਨਹੀਂ ਪੂਰੇ ਕੀਤੇ, ਚਾਹੇ ਉਹ ਕੋਈ ਡੀ ਏ ਦੀ ਕਿਸ਼ਤ ਦੇਣੀ ਹੈ, ਭਾਵੇਂ ਕਿਤੇ ਕੋਈ ਮੁਲਾਜ਼ਮਾਂ ਦੇ ਕੋਈ ਜਿਹੜੇ ਠੇਕੇ ਤੇ ਮੁਲਾਜ਼ਮ ਕੰਮ ਕਰਦੇ ਉਹਨਾਂ ਨੂੰ ਰੈਗੂਲਰ ਕਰਨ ਦੀ ਹੈਗੀ ਹੈ, ਉਹ ਸਾਰਾ ਕੰਮ ਜਿਉਂਦੀ ਤੋਂ ਬਰਕਰਾਰ ਪਿਆ।
ਹੂੰ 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 ਜੀ ਹੂੰ ਹਾਂ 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 ਜੀ, ਜੀ,
ਜੇ ਕੋਈ ਕੁਛ ਕੀਤਾ ਵੀ ਹੈ ਨਾ, ਉਹ ਵੀ ਇੱਕ ਲੁਕਵੇਂ ਰੂਪ ਜਿਹਦੇ ਵਿੱਚ ਉਹਨਾਂ ਨੂੰ ਆਪਾਂ ਰੈਗੂਲਰ ਨਹੀਂ ਕਹਿ ਸਕਦੇ।
ਠੀਕ ਹੈ।
ਜਿਵੇਂ ਟੀਚਰਾਂ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਤਨਖਾਹ ਜੇ ਉਹਨਾਂ ਨੂੰ ਅੱਠ ਹਜ਼ਾਰ ਮਿਲਦਾ ਸੀਗਾ, ਹੁਣ ਪੰਦਰਾਂ ਕਰਤਾ, ਦਸ ਵਾਲੇ ਦਾ ਅਠਾਰਾਂ ਕਰਤਾ, ਮਤਲਬ ਇੱਦਾਂ ਦਾ ਹੈਗਾ, ਉਹਨੂੰ ਆਪਾਂ ਕਿਵੇਂ ਰੈਗੂਲਰ ਮੰਨ ਸਕਦੇ?
ਜੀ। ਠੀਕ ਹੈ। ਤੇ ਇੱਕ
ਉਹ ਨਾਰਾਜ਼ਗੀ ਉਹਨਾਂ ਦੀ ਵੀ ਜ਼ਾਹਰ ਹੈ। ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ, ਆਮ ਆਦਮੀ ਪਾਰਟੀ ਲਈ ਜਿਹੜੀ ਵੱਡੀ ਸਿਰਦਰਦੀ ਬਣਦੀ ਜਾ ਰਹੀ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ,
ਜੀ। ਅੱਛਾ।
ਉਹਨਾਂ ਨੇ ਕੱਲ੍ਹ ਤੋਂ
ਹੂੰ ਹੂੰ।
ਬਰਨਾਲੇ ਦੇ ਵਿੱਚ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਗੁਰਮੀਤ ਸਿੰਘ ਮੀਤ ਹੇਅਰ, ਉਹਨਾਂ ਦੀ ਕੋਠੀ ਅੱਗੇ ਪੱਕਾ ਧਰਨਾ ਅਣਮਿੱਥੇ ਸਮੇਂ ਲਈ ਲਾਉਣ ਦਾ ਐਲਾਨ ਕੀਤਾ ਹੋਇਆ, ਕਿਉਂਕਿ ਸ਼ੇਰਪੁਰ ਨੇੜਲੇ ਇੱਕ ਪਿੰਡ ਦੇ ਵਿੱਚ ਇੱਕ ਕਿਸੇ ਕਿਸਾਨ ਗੁਰਚਰਨ ਸਿੰਘ ਨਾਮੀ ਕਿਸਾਨ ਦੀ ਜ਼ਮੀਨ ਦਾ ਕੋਈ ਝਗੜਾ ਹੈ।
ਅੱਛਾ। ਹੂੰ ਹੂੰ। ਜੀ।
ਕਿਸਾਨ ਜਥੇਬੰਦੀ ਜਿਹੜੀ ਹੈ ਉਹ ਇਹ ਗੱਲ ਕਹਿੰਦੀ ਹੈ ਵੀ ਇੱਕ ਬਾਹਰ ਸੂਖ ਵਿਅਕਤੀ ਸਰਕਾਰ ਦੀ ਸ਼ਹਿ ਤੇ ਉਹਦੀ ਜ਼ਮੀਨ ਹੜੱਪ ਰਿਹਾ।
ਹੂੰ ਹੂੰ। ਠੀਕ ਹੈ।
ਪਤਾ ਇਹ ਵੀ ਲੱਗਿਆ ਵੀ ਉਹ ਜਿਹੜਾ ਮੈਟਰ ਹੈ ਉਹ ਕੋਰਟ ਦੇ ਵਿੱਚ ਵੀ ਹੈ।
ਠੀਕ ਹੈ।
ਉੱਥੇ ਹੁਣ ਸਰਕਾਰ ਵੀ ਉਹਦੇ 'ਚ ਕੁਛ ਨਹੀਂ ਮੇਰਾ ਖਿਆਲ ਕਰ ਸਕੂਗੀ।
ਠੀਕ ਹੈ।
ਪਰ ਆਮ ਆਦਮੀ ਪਾਰਟੀ ਲਈ ਵੱਡੀ ਸਿਰਦਰਦੀ ਇਹ ਮੰਨਿਆ ਜਾ ਰਿਹਾ ਕਿਉਂਕਿ ਮਾਲਵਾ ਗੜ੍ਹ ਹੈ ਉਗਰਾਹਾਂ ਧੜੇ ਦਾ, ਉਹਦੇ ਵਿੱਚ ਸੰਗਰੂਰ ਲੋਕ ਸਭਾ ਹਲਕਾ ਤੇ ਬਠਿੰਡੇ ਦੇ ਵਿੱਚ ਇਹਨਾਂ ਦਾ ਪੂਰਾ ਪ੍ਰਭਾਵ ਹੈ।
ਹਾਂ ਹਾਂ। ਹੂੰ ਹੂੰ। ਹੂੰ। ਠੀਕ ਹੈ।
ਇਹਨਾਂ ਨੇ ਨਾਲ ਧਰਨੇ ਤੋਂ ਇਲਾਵਾ ਇਹ ਵੀ ਐਲਾਨ ਕੀਤਾ ਵੀ ਜਦੋਂ ਕਿਤੇ ਮੀਤ ਹੇਅਰ ਪਿੰਡਾਂ 'ਚ ਆਉਣਗੇ, ਅਸੀਂ ਉੱਥੇ ਵੀ ਇਹਨਾਂ ਨੂੰ ਸਵਾਲ ਵੀ ਕਰਾਂਗੇ। ਗਿਆਰਾਂ ਸਵਾਲਾਂ ਦਾ ਇੱਕ ਖਾਕਾ ਬਣਾਇਆ ਹੋਇਆ।
ਠੀਕ ਹੈ।
ਮੇਨ ਮਤਲਬ ਉਹ ਕਿਸਾਨ ਦੀ ਜ਼ਮੀਨ ਹੜੱਪਣ ਵਾਲਾ ਮਾਮਲਾ ਹੋਊ। ਇਸ ਕਰਕੇ ਲੱਗਦਾ ਵੀ ਅਗਰ ਜੇ ਕਿਸਾਨ ਯੂਨੀਅਨ ਨਾਲ ਇਹਨਾਂ ਦਾ ਬੈਠ ਕੇ ਕੋਈ ਨਿਬੇੜਾ ਨਹੀਂ ਹੁੰਦਾ ਤਾਂ ਉਹ ਆਮ ਆਦਮੀ ਪਾਰਟੀ ਲਈ ਇੱਕ ਵੱਡੀ ਸਿਰਦਰਦੀ ਪੈਦਾ ਹੋ ਸਕਦੀ।
ਤੇ ਦੂਜਾ ਮੈਨੂੰ ਹਾਂ ਹਾਂ। ਇੱਕ ਇਹ ਸਰਦਰਦੀ ਹੋਊਗੀ, ਦੂਜਾ ਇਹ ਹੈ ਵੀ ਸਿੱਧੂ ਮੂਸੇਵਾਲਾ ਦਾ ਜਿਹੜਾ ਕਤਲ ਹੈ, ਇਸ ਸੰਬੰਧ ਵਿੱਚ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਕਿਹਾ ਕਿ ਉਸ ਦੀ ਸਿਕਿਉਰਿਟੀ ਖਤਮ ਕਰਨ ਕਰਕੇ ਉਹਦਾ ਕਤਲ ਹੋਇਆ, ਇਹ ਵੀ ਮੁੱਦਾ ਬਣੂਗਾ।
ਹਾਂ, ਹਾਂਜੀ ਹਾਂਜੀ ਵਿੱਚ ਹਾਂਜੀ ਹਾਂਜੀ ਉਹਦਾ ਕਤਲ ਹੋਇਆ, ਹਾਂਜੀ ਬਿਲਕੁਲ ਜੀ ਬਿਲਕੁਲ, ਕਿਉਂਕਿ ਉਹ ਜਿਹੜਾ ਹੈਗਾ ਜਿਹੜੀ ਨੌਜਵਾਨ ਵਰਗ ਹੈ ਉਹਨਾਂ ਦੀਆਂ ਜੇ ਸੋਸ਼ਲ ਮੀਡੀਆ 'ਤੇ ਪੋਸਟਾਂ ਦੇਖੀਆਂ ਜਾਣ ਜਾਂ ਦੇਖਣ ਨੂੰ ਮਿਲ ਰਹੀਆਂ ਨੇ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਨੂੰ
ਹਾਂਜੀ। ਜੀ।
ਜੋੜ ਕੇ ਦੇਖ ਰਹੇ ਨੇ। ਸੁਪਰੀਮ ਕੋਰਟ ਵਾਲਾ ਜੇ ਕੱਲ੍ਹ ਹੀ ਗੱਲ ਬਾਹਰ ਆਈ ਹੈ, ਉਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੂ।
ਹੂੰ ਹੂੰ ਹੂੰ।
ਜੇ ਇੱਦਾਂ ਦਾ ਹੁੰਦਾ ਤਾਂ ਸਿਮਰਨਜੀਤ ਸਿੰਘ ਮਾਨ ਫਿਰ ਭਾਰੂ ਪੈ ਸਕਦੇ ਨੇ ਵਿਰੋਧੀ ਧਿਰਾਂ 'ਤੇ, ਉਹਦੇ 'ਚ ਚਾਹੇ ਕਾਂਗਰਸ ਹੋਵੇ, ਚਾਹੇ ਆਪ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਭਾਜਪਾ ਹੋਵੇ।
ਇੱਕ ਮੈਨੂੰ ਇਹ ਦੱਸਿਓ ਕਿ ਇਸ ਸਮੇਂ ਸੰਗਰੂਰ ਦੇ ਵਿੱਚ ਕਾਂਗਰਸ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਭੁਲੱਥ ਤੋਂ ਲੈ ਕੇ ਆਂਦਾ ਹੈ, ਤੇ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੀ ਆਵਾਜ਼ ਤਾਂ ਨਹੀਂ ਉੱਠ ਰਹੀ ਕਿ ਵੀ ਇਹਨਾਂ ਪੈਰਾਸ਼ੂਟ ਜਿਹੜਾ ਉਮੀਦਵਾਰ ਲਿਆਂਦਾ ਹੈ?
ਜੀ ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਜਿਹੜੇ ਦੇਖਣ ਦੇ ਵਿੱਚ ਆਇਆ, ਮੈਂ ਲੰਮੇ ਸਮੇਂ ਤੋਂ ਪੱਤਰਕਾਰੀ ਦੇ ਖੇਤਰ 'ਚ ਵਿਚਰ ਰਿਹਾ, ਜਿਹੜੇ ਸੰਗਰੂਰ ਦੇ ਲੋਕ ਨੇ, ਇਹ ਇਹ ਜੇ ਮੰਨ ਲਿਆ ਜਾਵੇ ਨਾ ਇਮੋਸ਼ਨਲ ਕਿਸਮ ਦੇ ਨੇ,
ਜੀ ਜੀ
ਇੱਥੇ ਹਰਾਉਂਦੇ ਨੇ, ਦੂਜਾ ਬੰਦਾ ਆਪੇ ਜਿੱਤ ਜਾਂਦਾ। ਇਸ ਕਿਸਮ ਦੀ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ, ਕਿਉਂਕਿ ਸੁਖਪਾਲ ਸਿੰਘ ਖਹਿਰਾ ਦਾ ਇਹ ਹੈ ਵੀ ਇੱਕ ਵੱਡਾ ਚਿਹਰਾ, ਧੜੱਲੇਦਾਰ ਲੀਡਰ ਨੇ, ਉਹ ਖੁੱਲ੍ਹ ਕੇ ਮੁੱਖ ਮੰਤਰੀ ਦੇ ਖਿਲਾਫ ਵੀ ਬੋਲਦੇ ਨੇ।
ਜੀ ਜੀ ਹੂੰ ਜੀ ਜੀ ਹੂੰ ਹੂੰ
ਜਿਹੜਾ ਹੁਣ ਸਵਾਲ ਇਹ ਖੜਾ ਹੈ ਵੀ ਮੁੱਖ ਮੰਤਰੀ ਨੂੰ ਚੈਲੰਜ ਕਰਨ ਵਾਲਾ ਬੰਦਾ ਸਾਨੂੰ ਕੈਂਡੀਡੇਟ ਦੇ ਰੂਪ 'ਚ ਮਿਲਿਆ, ਕਾਂਗਰਸ ਨੇ ਜਿਹੜਾ ਦਿੱਤਾ ਹੈ, ਲੋਕ ਉਹਨੂੰ ਵੀ ਇਗਨੋਰ ਨਹੀਂ ਕਰਦੇ ਵੀ ਇਹ ਬਾਹਰਲੇ ਨੇ।
ਜੀ ਠੀਕ ਹੈ। ਇਹ ਚੌਹਾਨ ਸਾਹਿਬ, ਦਲਬੀਰ ਸਿੰਘ ਗੋਲਡੀ ਦਾ ਵੀ ਕੋਈ ਅਸਰ ਪਊਗਾ?
ਹਾਂਜੀ ਹਾਂ। ਨਹੀਂ, ਦੇਖੋ ਉੱਥੇ ਜਿਹੜਾ ਹੈਗਾ ਜੀ, ਕੱਲ੍ਹ ਪਰਸੋਂ ਜਿਹੜੇ ਕਾਂਗਰਸ ਦੀ ਸੀ ਜਿਹੜੀ ਹੁੰਦੀ ਹੈ ਦੂਜੀ ਕਤਾਰ ਦੇ ਲੀਡਰ, ਉਹਨਾਂ ਨੇ ਇੱਕ ਵੱਡਾ ਇਕੱਠ ਕਰਕੇ ਸੁਖਪਾਲ ਸਿੰਘ ਖਹਿਰਾ ਨੂੰ ਵਿਸ਼ਵਾਸ ਦਵਾਇਆ ਵੀ ਉਹ ਚਲੋ ਚਲੇ ਗਏ, ਉਹ ਉਹੀ ਦੱਸ ਸਕਦੇ ਨੇ ਕਿਉਂ ਗਏ।
ਹੂੰ ਹੂੰ ਹੂੰ
ਜਿਵੇਂ ਖਹਿਰਾ ਕਹਿ ਰਹੇ ਨੇ ਵੀ ਉਹਦੇ ਬਾਂਹ ਮਰੋੜੀ, ਕੋਈ ਵਿਜੀਲੈਂਸ ਦਾ ਕੋਈ ਕੇਸ ਹੈਗਾ, ਕੋਈ ਚੱਲ ਵੀ ਰਿਹਾ। ਉਹ ਦੋ ਵਾਰੀ ਸੰਗਰੂਰ ਵਿਜੀਲੈਂਸ ਦਫ਼ਤਰ ਦੇ ਵਿੱਚ ਉਹ ਮਤਲਬ ਪੇਸ਼ ਹੋ ਕੇ ਆਪਦਾ ਪੱਖ ਵੀ ਦੇ ਕੇ ਗਏ ਨੇ, ਹੋ ਸਕਦੀ ਹੈ ਉਹ ਗੱਲ ਹੋਵੇ।
ਹੂੰ ਹਾਂ ਹਾਂ ਹਾਂ।
ਪਰ ਕਾਂਗਰਸੀ ਨੇ ਜਿਹੜੇ ਉਹ ਵੀ ਕਹਿੰਦੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਅਸੀਂ ਇੱਕ ਡਾਹ ਕੇ ਕੰਮ ਕਰਾਂਗੇ, ਉਦੋਂ ਵੀ ਵੱਧ ਮਾਰਜਨ ਨਾਲ ਅਸੀਂ ਧੂਰੀ ਤੋਂ ਤੁਹਾਨੂੰ ਜਿਤਾ ਕੇ ਭੇਜਾਂਗੇ।
ਚੌਹਾਨ ਸਾਹਿਬ, ਇੱਕ ਅਕਾਲੀ ਦਲ ਕਾਫੀ ਸਮੇਂ ਤੋਂ ਯਤਨਸ਼ੀਲ ਹੋ ਰਿਹਾ ਹੈ ਵੀ ਕਿਵੇਂ ਨਾ ਕਿਵੇਂ ਉੱਭਰਿਆ ਜਾਵੇ।
ਹਾਂਜੀ
ਜਦੋਂ ਅਸੀਂ ਸੰਗਰੂਰ ਦੀ ਸੀਟ ਦੀ ਗੱਲ ਕਰਦੇ ਹਾਂ, ਇੱਥੇ ਉਮੀਦਵਾਰੀ ਦੇ ਐਲਾਨ ਤੋਂ ਬਾਅਦ ਜਦੋਂ ਇਕਬਾਲ ਸਿੰਘ ਝੁੰਡਾ ਨੂੰ ਐਲਾਨਿਆ ਗਿਆ ਤਾਂ ਸੁਖਦੇਵ ਸਿੰਘ ਢੀਂਡਸਾ ਦਾ ਪਰਿਵਾਰ ਕਾਫੀ ਜ਼ਿਆਦਾ ਨਾਰਾਜ਼ ਹੋ ਗਿਆ ਤੇ ਉਸਨੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਵੱਖ ਕਰ ਲਿਆ, ਉਸ ਵੱਲੋਂ ਚੋਣ ਪ੍ਰਚਾਰ ਵੀ ਨਹੀਂ ਕੀਤਾ ਜਾ ਰਿਹਾ।
ਹਾਂਜੀ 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 ਜੀ
ਤੇ ਅਕਾਲੀ ਦਲ ਦੀਆਂ ਸਰਗਰਮੀਆਂ ਦੇ ਉੱਤੇ ਇਸ ਦਾ ਕੋਈ ਅਸਰ ਹੋ ਰਿਹਾ ਹੈ?
ਹਾਂਜੀ। ਨਹੀਂ ਨਹੀਂ ਬਿਲਕੁਲ ਸਰ, ਦੇਖੋ ਹੋ ਰਿਹਾ ਹੈ। ਉਹਦੇ ਕਾਰਨ ਇਹ ਹੈ ਵੀ ਇੱਥੇ ਸੰਗਰੂਰ ਦੇ ਵਿੱਚ, ਸੰਗਰੂਰ ਤੇ ਬਰਨਾਲਾ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਧੜੇ ਦਾ ਜਿਹੜਾ ਹੈਗਾ ਪੂਰਾ ਦਬਦਬਾ ਹੈਗਾ, ਉਹਨਾਂ ਦਾ ਵਰਕਰ ਹਰ ਪਿੰਡ ਹਰ ਕੋਨੇ 'ਚ ਬੈਠਾ।
ਜੀ।
ਇਹ ਤੋਂ ਵੀ ਹਟ ਕੇ ਇੱਕ ਗੱਲ ਹੋਰ ਹੈ, ਜਿਹੜਾ ਬਰਨਾਲਾ ਧੜਾ
ਹੂੰ ਹੂੰ
ਜਿਹਦੇ 'ਚ ਸਰਦਾਰ ਬਲਦੇਵ ਸਿੰਘ ਮਾਨ ਜਿਹੜੇ ਸਾਬਕਾ ਮੰਤਰੀ ਵੀ ਨੇ, ਗਗਨਜੀਤ ਸਿੰਘ ਬਰਨਾਲਾ ਜਿਹੜੇ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲਾ ਦੇ ਸੁਪੁੱਤਰ ਨੇ, ਉਹ ਵਿਧਾਇਕ ਵੀ ਰਹੇ ਨੇ ਧੂਰੀ ਤੋਂ, ਉਹ ਵੀ ਕਿਨਾਰਾ ਕਰਕੇ ਬੈਠੇ ਹੋਏ ਨੇ, ਉਹ ਵੀ ਕਿਤੇ ਨਹੀਂ ਕੰਮ ਕਰ ਰਹੇ, ਨਾ ਹੀ ਪਰਮਿੰਦਰ ਸਿੰਘ ਢੀਂਡਸਾ ਕਿਤੇ ਚੋਣ ਪ੍ਰਚਾਰ 'ਚ।
ਹੂੰ ਠੀਕ ਹੈ
ਹਾਂ, ਦੂਜੀ ਗੱਲ, ਅਜੇ ਤੱਕ ਕਦੇ ਕਿਸੇ ਦਾ ਕਿਤੇ ਵਿਰੋਧ ਦੀ ਗੱਲ ਵੀ ਨਹੀਂ ਸਾਹਮਣੇ ਆਈ,
ਠੀਕ ਹੈ।
ਪਰ ਅਕਾਲੀ ਦਲ ਫੇਰ ਵੀ ਯਤਨਸ਼ੀਲ ਹੈ ਵੀ ਅਸੀਂ ਵੀ ਇਸ ਦੌੜ ਦੇ ਵਿੱਚ ਆ ਕੇ ਸ਼ਾਮਲ ਹੋ ਜਾਈਏ ਜਿਹੜੀ ਚੋਣ ਇਹ ਹੋ ਰਹੀ ਹੈ।
ਇੱਕ ਮੈਨੂੰ ਹੋਰ ਦੱਸੋ ਜੀ,
ਪਰ ਔਖਾ ਲੱਗ ਰਿਹਾ ਹੈ, ਉਹਨਾਂ ਨੂੰ ਨਾਲ ਰਲਣਾ ਔਖਾ ਲੱਗ ਰਿਹਾ ਜੇ ਮਤਲਬ ਰਾਜਨੀਤਿਕ ਨਜ਼ਰੀਏ ਤੋਂ ਦੇਖਿਆ ਜਾਵੇ।
ਇੱਕ ਮੈਨੂੰ ਇਹ ਦੱਸਿਓ ਕਿ ਭਾਰਤੀ ਜਨਤਾ ਪਾਰਟੀ ਬੜੇ ਪੱਟਾਂ ਤੇ ਥਾਪੀਆਂ ਮਾਰ ਮਾਰ ਕੇ ਦਾਅਵਾ ਕਰ ਰਹੀ ਸੀ ਅਸੀਂ ਪੂਰਾ ਵਿਸਤਾਰ ਕਰ ਰਹੇ ਹਾਂ, ਤੇ ਗੱਲ ਇਹ ਹੈ ਵੀ ਬਹੁਤ ਸਾਰੀਆਂ ਸੀਟਾਂ ਤੇ ਹਾਲੇ ਤੱਕ ਉਹਨਾਂ ਨੂੰ ਉਮੀਦਵਾਰ ਨਹੀਂ ਮਿਲ ਰਹੇ ਹੈਗੇ।
ਹਾਂਜੀ।
ਤੇ ਦੂਜੀ ਗੱਲ ਇਹ ਹੈ ਕਿ ਕੀ ਉਹ ਹਾਰਨ ਵਾਸਤੇ ਹੀ ਇੱਥੇ ਖੜਨਗੇ?
ਨਹੀਂ ਦੇਖੋ, ਇਹ ਤਾਂ ਹਾਰਨ ਲਈ ਤਾਂ ਮੇਰਾ ਖਿਆਲ ਸ਼ਾਇਦ ਕੋਈ ਨਾ ਖੜਦਾ ਹੋਵੇ ਕਿਸੇ ਵੀ ਪਾਰਟੀ ਦਾ, ਚਾਹੇ ਉਹ ਇੰਡੀਪੈਂਡੈਂਟ ਹੋਵੇ।
ਹੂੰ ਹੂੰ ਜੀ ਜੀ।
ਭਾਵੇਂ ਆਪਾਂ ਵੋਟਰ ਨੂੰ ਪਤਾ ਹੁੰਦਾ ਵੀ ਇਹਨੂੰ ਕੁਛ ਨਹੀਂ ਹੋਣਾ, ਪਰ ਉਹ ਜਿੱਤ ਲਈ ਲੜਦਾ ਕੋਈ ਵੀ ਬੰਦਾ।
ਹੂੰ ਹੂੰ।
ਜੇ ਗੱਲ ਭਾਰਤੀ ਜਨਤਾ ਪਾਰਟੀ ਦੀ ਕੀਤੀ ਜਾਵੇ, ਸੰਗਰੂਰ ਤੋਂ ਅਰਵਿੰਦ ਖੰਨਾ ਦਾ ਚੋਣ ਲੜਨਾ ਲਗਭਗ ਕਈ ਦਿਨਾਂ ਤੋਂ ਤੈਅ ਮੰਨਿਆ ਜਾ ਰਿਹਾ ਸੀ, ਪਰ ਜਿਹੜੇ ਅੰਦਰੂਨੀ ਸੂਤਰ ਨੇ ਉਹ ਦੱਸਦੇ ਨੇ ਵੀ bjp ਦੀ ਜਿਹੜੀ ਉੱਪਰਲੀ ਕਤਾਰ ਦੀ ਲੀਡਰਸ਼ਿਪ ਹੈ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਆਪਸ 'ਚ ਤਕਰਾਰ ਹੈ, ਜਿਹਦੇ ਕਰਕੇ ਇਹ ਇਹ ਸੰਗਰੂਰ ਤੋਂ ਅਜੇ ਨਾ ਸੰਗਰੂਰ, ਨਾ ਫਿਰੋਜ਼ਪੁਰ, ਨਾ ਫਤਿਹਗੜ੍ਹ ਸਾਹਿਬ, ਨਾ ਅਨੰਦਪੁਰ ਸਾਹਿਬ ਤੋਂ ਅਜੇ ਉਮੀਦਵਾਰ ਐਲਾਨੇ।
ਹੂੰ ਹੂੰ ਜੀ ਜੀ। ਠੀਕ ਹੈ।
ਕੱਲ੍ਹ ਇਹਨਾਂ ਨੇ ਕੋਆਰਡੀਨੇਟਰ ਜਾਂ ਜ਼ਿਲ੍ਹਾ ਇੰਚਾਰਜ ਜੋ ਵੀ ਇਹਨਾਂ ਦਾ ਇੱਕ ਸਿਸਟਮ ਹੈ ਭਾਜਪਾ ਦਾ, ਉਹ ਲਾਏ ਨੇ। ਉਹਦੇ 'ਚ ਇਹਨਾਂ ਨੇ ਸੰਗਰੂਰ ਤੋਂ ਜਿਹੜੇ ਲਾਏ ਨੇ ਇੰਚਾਰਜ ਹਰਜੀਤ ਸਿੰਘ ਗਰੇਵਾਲ,
ਜੀ ਜੀ।
ਅਤੇ ਉਹਨਾਂ ਦੇ ਨਾਲ ਜਿਹੜੇ ਕੋਆਰਡੀਨੇਟਰ ਨੇ ਸ਼ਾਇਦ ਮੇਰਾ ਖਿਆਲ ਆ ਉਹ ਜਤਿੰਦਰ ਕਾਲੜਾ ਨੇ।
ਹੂੰ ਹੂੰ।
ਅਤੇ ਲੱਗਦਾ ਵੀ ਅੱਜ ਜਾਂ ਕੱਲ੍ਹ ਦੇ ਵਿੱਚ ਉਮੀਦਵਾਰ ਦਾ ਐਲਾਨ ਹੋ ਜਾਊਗਾ। ਫਿਰ ਉਹ ਕਿੱਦਾਂ ਦਾ ਰਿਸਪੌਂਸ ਉਹਨਾਂ ਨੂੰ ਮਿਲਦਾ, ਕੀ ਕਿਸਾਨ ਜਥੇਬੰਦੀਆਂ ਉਸ ਉਮੀਦਵਾਰ ਦਾ ਵਿਰੋਧ ਵੀ ਕਰਨਗੀਆਂ ਜਿਵੇਂ ਹੋਰਾਂ ਹਲਕਿਆਂ ਦੇ ਵਿੱਚ ਹੋ ਰਿਹਾ।
ਠੀਕ ਹੈ। ਠੀਕ ਹੈ ਚੌਹਾਨ ਸਾਹਿਬ, ਇਸ ਸਮੇਂ ਜਿਹੜੀ ਆਪਾਂ ਦੇਖ ਰਹੇ ਹਾਂ ਵੀ ਸੰਗਰੂਰ ਲੋਕ ਸਭਾ ਹਲਕਾ ਸੁਰਖੀਆਂ ਦੇ ਵਿੱਚ ਹੈ ਤੇ ਤੁਸੀਂ ਜਿਵੇਂ ਦੱਸਿਆ ਵੀ ਇਹ ਹੌਟ ਸੀਟ ਬਣਦਾ ਜਾ ਰਿਹਾ, ਤੇ ਜਦੋਂ ਭਾਜਪਾ ਦਾ ਉਮੀਦਵਾਰ ਵੀ ਆ ਜਾਊਗਾ ਤਾਂ ਹੋਰ ਸਰਗਰਮੀਆਂ ਤੇਜ਼ ਹੋ ਜਾਣਗੀਆਂ।
ਹਾਂਜੀ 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 ਹਾਂਜੀ
ਫਿਰ ਅਸੀਂ ਤੁਹਾਡੇ ਤੋਂ ਅਪਡੇਟ ਲਵਾਂਗੇ।
ਠੀਕ ਹੈ ਜੀ,
ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨ ਧੰਨਵਾਦ ਜੀ, ਧੰਨਵਾਦ।